ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ Vancouver ਦੇ ਕੋਲ Stanley Park ਦਿਖਾ ਕੇ ਲਿਆਉਂਦੇ ਆ। ਆਜੋ ਚੱਲੀਏ। ਲੋ ਜੀ, ਪਹੁੰਚ ਗਏ ਆਪਾਂ Vancouver ਦੇ ਕੋਲ ਸੋਹਣਾ ਜਿਹਾ ਵਿਊ ਦੇਖਣ ਲਈ। ਕੋਲ ਹੀ ਡਾਊਨਟਾਊਨ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ, ਜ਼ਿਆਦਾ ਦੂਰ ਨਹੀਂ ਆਏ। ਕਿੰਨੀ ਸ਼ਾਂਤੀ ਹੈ ਦੇਖੋ, ਤੁਹਾਨੂੰ ਬਰਡਸ ਦੀ ਆਵਾਜ਼ ਵੀ ਸੁਣਾਈ ਦੇ ਰਹੀ ਹੋਏਗੀ, ਕਿੰਨੀ ਸੋਹਣੀ ਲੱਗ ਰਹੀ ਹੈ ਕੰਨਾਂ ਨੂੰ। ਇਹਦੇ ਬਿਲਕੁਲ ਨਾਲ ਹੀ ਬੀਚ ਹੈ ਸੋਹਣਾ ਜਿਹਾ, ਜਿਹਦੇ ਕੋਲ ਕਾਫੀ ਲੋਕ ਆਉਂਦੇ ਨੇ ਸੈਰ ਕਰਨ, ਰਨਿੰਗ ਕਰਦੇ ਨੇ ਆਸ-ਪਾਸ ਲੋਕ।
ਆਹ ਫਿਰ ਰਸਤਾ ਛੋਟਾ ਜਿਹਾ। ਆਹੋ, ਪਾਣੀ ਸਾਫ਼ ਲੱਗਣ ਦਿਆ ਹਨਾ।
ਓਏ ਹੋਏ।
ਪਾਣੀ ਦੀ ਆਵਾਜ਼ ਵੇਖਿਆ।
ਪਾਣੀ ਕਿੰਨਾ ਕੁ ਹੋਣਾ, ਜਦੋਂ ਮਰਜ਼ੀ ਮੁੱਕਣਾ ਨਹੀਂ ਇਹਨੇ ਹਨਾ।
ਨਾ ਨਾ, ਬੜੀ ਦੂਰ ਤੱਕ ਜਾਂਦਾ ਘਾਹ ਦੇ।
ਜੱਬੂ।
ਆਪਾਂ ਹੁਣ ਕਰਨ ਲੱਗੇ ਥੋੜ੍ਹੀ ਰੈਸਟ ਤੇ ਪੇਟ ਪੂਜਾ। ਆ ਜਾਓ, ਸੈਂਡਵਿਚਸ ਖਾ ਲਓ ਤੁਸੀਂ ਵੀ। ਉਹ ਨਾ ਨਾ, ਇਹਨੂੰ ਪੈਗ ਨਾ ਸਮਝ ਲਿਓ, this is Canada dry.
ਰੁਕੋ ਰੁਕੋ, ਇੱਥੇ ਰੁਕ ਜਾਓ ਬਸ, ਇੱਥੇ ਇੱਥੇ, ਵਾਹ ਵਾਹ ਵਾਹ। ਫੜ ਲਓ, ਫੜੋ ਸਹੀ।
The one with the baby on the back.
ਕੀ ਕਰਨ ਦੇ ਜੀ?
ਦੁੱਧ ਪਾਓ, ਦੁੱਧ ਨਾ ਦੁੱਧ ਨਾ।
ਆਹ ਰੋਡ ਬਣੀ ਕਾਲਾ।
ਇਹ ਪਾਰਕ ਦੇ ਅੰਦਰ ਸਾਈਡ ਟ੍ਰੇਲਸ ਬਣੀਆਂ ਹੋਈਆਂ ਨੇ, ਕਾਫੀ ਲੰਬੀਆਂ ਨੇ, ਅੰਦਰ ਤੱਕ ਜਾਂਦੀਆਂ ਜੰਗਲ ਦੇ ਵਿੱਚ।
ਆਹੋ, ਜਦ ਕੈਨੇਡਾ ਜਿਹੜਾ ਵੱਡੇ ਕਿਸੇ ਟਾਈਮ ਤੇ ਜੰਗਲ ਹੀ ਹੋਣਾ ਨਾ ਜਿਹੜਾ, ਉਹ ਨਿਸ਼ਾਨੀਆਂ ਰਹਿ ਗਈਆਂ ਹੁਣ, ਆਹ ਚੀਜ਼ਾਂ ਰਹਿ ਗਈਆਂ ਨੇ, ਇੱਦਾਂ ਹੀ ਹੋਣਾ ਤੇ ਵੱਢ ਵੱਢ ਕੇ ਤਾਂ ਹੀ ਲੱਕੜ ਇੰਨੀ।
ਮੰਨੇ ਗੁੱਗਾ।
ਗੁੱਗ ਕੀ ਕਰਨ ਦੇ ਜੀ? ਨਾ ਸੜਕ ਬਣੀ ਹੋਈ ਹੈ, ਉਧਰ ਮੈਂ ਸੱਜੇ ਬੰਨੇ ਨੇ ਆਉਣ ਨੂੰ ਪੈ ਜਾਣਾ ਮੁਸ਼ਕਿਲ।
ਗੁੱਗੂ।
ਉਹ ਥੋੜੀ ਕੱਚੀ ਆ, ਪੱਕੀ ਆ। ਉਹ ਬੜੀ ਗੱਡੀ ਆ ਗਈ।
ਟੁੱਟ ਕੇ ਆਪੇ ਡਿੱਗ ਗਿਆ ਦਰਖਤ ਥੱਲੇ ਆਵੇ।
ਆਹ ਸਾਰੇ ਗਲੇ ਗੁਲੇ ਆ। ਇਹ ਮਿੱਟੀ ਬਣ ਗਈ।
ਸ਼ਾਮ ਨੂੰ ਫਿਰ ਮੈਂ ਡੈਡੀ ਨੂੰ ਕਸੀਨੋ ਦਿਖਾਉਣ ਲੈ ਆਇਆ ਤੇ ਆਜੋ ਲਾਈਏ ਇੱਕ ਇੱਕ ਗੇਮ ਫਿਰ। ਲਾਲ ਆਇਆ ਇਹਦੇ ਆ ਨੰਬਰ ਆ ਆਇਆ, ਇੱਕ ਦੇ 9 ਮਿਲੇ ਡੈਡੀ, ਇੱਕ ਦੇ 9।
ਹਾਂ, ਕਿਉਂ ਥਾਂ ਲਾਇਆ ਵੇਖ ਲੈ, ਤੇਰੇ ਕਰਤੇ ਪੂਰੇ।
ਲੈ।
44 ਹੋ ਗਏ ਤੇ 5 ਲਾਤੇ।
ਬੱਲੇ।
ਤੇਰੇ ਪੂਰੇ ਕਰਤੇ ਜੇ ਆ ਵੱਜ ਗਿਆ ਤੇ।
ਡੈਡੀ, ਗੇਮ ਵਧੀਆ ਚੱਲਣ ਦੀ ਹੈ। ਤੁਹਾਨੂੰ ਸਮਝ ਲੱਗ ਗਈ ਗੇਮ ਫਿਰ ਹੈ?
ਤੁੱਕਾ ਹੀ ਅੱਗੇ।